ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਜ਼ਿਲ੍ਹਾ ਜਲੰਧਰ ਦੇ ਪਿੰਡ ਦਰਾਵਾਂ ਵਿੱਚ ਇੱਕ ਐਨਆਰਆਈ ਔਰਤ ਫਸਲ ਦੀ ਕਰਦੀ ਹੈ ਨਜਾਇਜ਼ ਕਟਾਈ ਤੇ ਕਬਜ਼ੇ ਦੀ ਕੋਸ਼ਿਸ਼। ਮੁੱਖ ਮੰਤਰੀ ਕਰ ਰਿਹਾ ਕਿਸਾਨਾਂ ਪ੍ਰਤੀ ਵੱਡੇ ਵੱਡੇ ਦਾਅਵੇ, ਪਰ ਨਹੀਂ ਸੁਣ ਰਿਹਾ ਗਰੀਬ ਕਿਸਾਨਾਂ ਦੀ ਫਰਿਆਦ। ਐਨਆਰਆਈ ਔਰਤ ਆਦਮਪੁਰ ਪੁਲਿਸ ਦੀ ਸ਼ਹਿ ਤੇ ਕਿਸਾਨਾਂ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਨ ਦੀ ਕਰ ਰਹੀ ਹੈ ਕੋਸ਼ਿਸ਼। ਪੰਜਾਬ ਸਰਕਾਰ ਦੇ ਮੰਤਰੀ ਬਲਕਾਰ ਸਿੰਘ ਕਿਸਾਨਾਂ ਵੱਲੋਂ ਦਿੱਤੀ ਦਰਖਾਸਤ ਤੇ ਵੀ ਨਹੀਂ ਕਰ ਰਿਹਾ ਕੋਈ ਕਾਰਵਾਈ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਤੀਹ ਲੱਖ ਬੈਂਕ ਦੇ ਲੋਨ ਦੇ ਬਾਵਜੂਦ ਵੀ ਤਹਿਸੀਲਦਾਰ ਨੇ ਕੀਤੀ ਅੱਖਾਂ ਬੰਦ ਕਰਕੇ ਰਜਿਸਟਰੀ, ਸਹੀ ਰਜਿਸਟਰੀਆਂ ਲਈ ਤਹਿਸੀਲਾਂ ਵਿੱਚ ਭਟਕ ਰਹੇ ਨੇ ਲੋਕ। ਆਓ ਇਹ ਖਬਰ ਵਿਸਥਾਰ ਸਹਿਤ। ਨੌਂ ਸਤੰਬਰ ਨੂੰ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਪੀੜਿਤ ਕਿਸਾਨਾਂ ਕੁਲਵੀਰ ਸਿੰਘ, ਬਲਵੀਰ ਸਿੰਘ, ਜਸਪਾਲ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਪਿੰਡ ਦਰਾਵਾਂ, ਜ਼ਿਲ੍ਹਾ ਜਲੰਧਰ ਨੇ ਆਪਣੀ ਜ਼ਮੀਨ ਤੇ ਇੱਕ ਐਨਆਰਆਈ ਬਲਵਿੰਦਰ ਕੌਰ ਵੱਲੋਂ ਚਾਰ ਵਾਰ ਗੁੰਡਾਗਰਦੀ ਕਰਕੇ ਫਸਲਾਂ ਵੱਢਣ ਦੇ ਮਾਮਲੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਪੁਲਿਸ ਇਸ ਮਾਮਲੇ ਵਿੱਚ ਉਹਨਾਂ ਦੇ ਖਿਲਾਫ ਜਾਣਬੁੱਝ ਕੇ ਭੁਗਤ ਰਹੀ ਹੈ, ਜਦਕਿ ਅਦਾਲਤ ਨੇ ਉਹਨਾਂ ਦੇ ਪੱਖ ਵਿੱਚ ਸਟੇਟਸ ਕੋ ਦਿੱਤਾ ਹੋਇਆ ਹੈ। ਪ੍ਰੈਸ ਕਲੱਬ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹਨਾਂ ਦੁਖੀ ਕਿਸਾਨਾਂ ਨੇ ਆਪਣੀ ਹੱਡਬੀਤੀ ਸੁਣਾਈ। ਉਹਨਾਂ ਕਿਹਾ ਕਿ ਸਾਡੀ ਜ਼ਮੀਨ ਤੀਹ ਕਨਾਲ ਚਾਰ ਮਰਲੇ ਸਾਡੇ ਹੀ ਪਿੰਡ ਦੀ ਇੱਕ ਐਨਆਰਆਈ ਔਰਤ ਬਲਵਿੰਦਰ ਕੌਰ ਪਤਨੀ ਸਵਰਗਵਾਸੀ ਸੁਰਿੰਦਰਪਾਲ ਸਿੰਘ ਵਾਸੀ ਦਰਾਵਾਂ ਨੇ ਆਦਮਪੁਰ ਪੁਲਿਸ ਦੀ ਮਿਲੀ ਭੁਗਤ ਨਾਲ ਕਰੀਬ ਦੋ ਸੌ ਹਥਿਆਰਬੰਦ ਅਣਪਛਾਤੇ ਵਿਅਕਤੀਆਂ ਨਾਲ ਸਾਡੀ ਲੱਖਾਂ ਦੀ ਫਸਲ ਨੂੰ ਟਰੈਕਟਰਾਂ ਨਾਲ ਉਜਾੜ ਕੇ ਨਜਾਇਜ਼ ਕਬਜ਼ਾ ਕਰ ਲਿਆ ਸੀ। ਇਸ ਜ਼ਮੀਨ ਤੇ ਅਸੀਂ ਕਰੀਬ ਅੱਸੀ ਸਾਲਾਂ ਤੋਂ ਖੇਤੀਬਾੜੀ ਕਰ ਰਹੇ ਹਾਂ। ਇਹ ਜ਼ਮੀਨ ਸਾਡੇ ਪਿਤਾ ਗੁਰਮੇਲ ਸਿੰਘ, ਚਾਚਾ ਬਲਜੀਤ ਸਿੰਘ ਅਤੇ ਗੁਰਨਾਮ ਸਿੰਘ, ਜੋ ਉੱਨੀ ਸੌ ਬਾਹਠ ਦੀ ਜੰਗ ਵਿੱਚ ਸ਼ਹੀਦ ਹੋ ਗਿਆ ਸੀ, ਦੀ ਹੈ। ਸਾਡੀ ਇਹ ਜੱਦੀ ਜ਼ਮੀਨ ਹੋਣ ਕਰਕੇ ਜ਼ਮੀਨ ਵੀ ਇਕੱਠੀ ਸੀ ਅਤੇ ਮੋਟਰਾਂ ਦੇ ਕਨੈਕਸ਼ਨ ਵੀ ਸਾਡੇ ਨਾਮ ਤੇ ਹਨ। ਐਨਆਰਆਈ ਬਲਵਿੰਦਰ ਕੌਰ ਨੇ ਜ਼ਮੀਨ ਆਪਣੇ ਨਾਮ ਕਰਵਾ ਲਈ ਹੈ, ਜਿਸ ਦਾ ਮਾਨਯੋਗ ਅਦਾਲਤ ਜਲੰਧਰ ਵਿੱਚ ਕੇਸ ਚੱਲ ਰਿਹਾ ਹੈ। ਅਦਾਲਤ ਵੱਲੋਂ ਸਾਡੀ ਜ਼ਮੀਨ ਤੇ ਸਟੇਟਸ ਕੋ ਲੱਗਾ ਹੋਣ ਦੇ ਬਾਵਜੂਦ ਵੀ ਸਤਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਕਰੀਬ ਗਿਆਰਾਂ ਵਜੇ ਐਨਆਰਆਈ ਦੇ ਕਹਿਣ ਤੇ ਕਰੀਬ ਦੋ ਸੌ ਵਿਅਕਤੀਆਂ ਨੇ ਮਾਰੂ ਹਥਿਆਰਾਂ ਨਾਲ ਲਲਕਾਰੇ ਮਾਰ-ਮਾਰ ਕੇ ਸਾਡੀ ਲੱਖਾਂ ਦੀ ਫਸਲ ਵਾਹ ਦਿੱਤੀ। ਇਹ ਸਾਰੀ ਘਟਨਾ ਦੇ ਸਬੂਤ, ਵੀਡੀਓ, ਫੋਟੋਆਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦਿਖਾ ਚੁੱਕੇ ਹਾਂ ਤੇ ਮੌਜੂਦਾ ਸਰਕਾਰ ਦੇ ਮੰਤਰੀ ਬਲਕਾਰ ਸਿੰਘ ਨੂੰ ਦਿਖਾ ਚੁੱਕੇ ਹਾਂ।
ਅਸੀਂ ਮੰਤਰੀ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਵੀ ਦੇ ਚੁੱਕੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਜ਼ਮੀਨ ਤੇ ਇੱਕੀ ਲੱਖ ਰੁਪਏ ਬੈਂਕ ਦਾ ਕਰਜ਼ਾ ਚੜਿਆ ਹੋਇਆ ਹੈ, ਜੋ ਹੁਣ ਤੀਹ ਲੱਖ ਹੋ ਚੁੱਕਾ ਹੈ, ਜਿਸ ਲਈ ਸਾਨੂੰ ਬੈਂਕ ਵਾਲੇ ਵੀ ਪਰੇਸ਼ਾਨ ਕਰ ਰਹੇ ਹਨ। ਸਾਡੇ ਚਾਚਾ ਗੁਰਨਾਮ ਸਿੰਘ ਜੋ ਦੇਸ਼ ਖਾਤਰ ਸ਼ਹੀਦ ਹੋਏ ਹਨ, ਉਹਨਾਂ ਦੀ ਬਰਸੀ ਤੇ ਵੀ ਪੁਲਿਸ ਨੇ ਆ ਕੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਤੇ ਸਬੂਤ ਮਿਟਾਉਣ ਲਈ ਲੱਗੇ ਕੈਮਰੇ ਉਤਾਰ ਕੇ ਪੁਲਿਸ ਲੈ ਗਈ। ਇਸ ਸਮੇਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਇਹ ਪਹਿਲੀ ਵਾਰ ਹੋਇਆ ਹੈ ਕਿ ਇੱਕ ਐਨਆਰਆਈ ਵਿਦੇਸ਼ ਤੋਂ ਆ ਕੇ ਇੰਡੀਆ ਦੇ ਵਸਨੀਕਾਂ ਤੇ ਭਾਰੂ ਪੈ ਗਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਬਿਜ਼ਨਸਮੈਨ ਸਾਰੇ ਅੱਤ ਦੇ ਦੁਖੀ ਹੋ ਚੁੱਕੇ ਹਨ, ਜਿਨ੍ਹਾਂ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਪੁਲਿਸ ਦੀ ਧੱਕੇਸ਼ਾਹੀ ਦੀ ਇਹ ਪਹਿਲੀ ਘਟਨਾ ਨਹੀਂ ਹੈ। ਪੁਲਿਸ ਸਿਰਫ ਪੈਸਾ ਦੇਖ ਕੇ ਅਮੀਰਾਂ ਦੇ ਪੱਖ ਵਿੱਚ ਹੋ ਜਾਂਦੀ ਹੈ ਤੇ ਗਰੀਬਾਂ ਉੱਤੇ ਅੱਤਿਆਚਾਰ ਕਰਦੀ ਆ ਰਹੀ ਹੈ। ਇਹ ਜੋ ਰਜਿਸਟਰੀ ਹੋਈ ਹੈ, ਇਹ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਤੇ ਲੰਬਾੜਦਾਰ ਦੀ ਮਿਲੀ ਭੁਗਤ ਕਾਰਨ ਹੋਈ ਹੈ। ਇਹ ਬਹੁਤ ਵੱਡੀ ਧੋਖਾਧੜੀ ਹੈ, ਜਿਸ ਦੀ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਉਪਰੋਕਤ ਅਧਿਕਾਰੀਆਂ ਤੇ ਕਾਨੂੰਨ ਅਨੁਸਾਰ ਧੋਖਾਧੜੀ ਦੇ ਪਰਚੇ ਦਰਜ ਕਰਨੇ ਚਾਹੀਦੇ ਹਨ। ਕੁੰਭੜਾ ਨੇ ਕਿਹਾ ਕਿ ਜੇਕਰ ਹਾਲੇ ਵੀ ਸਰਕਾਰ ਤੇ ਪ੍ਰਸ਼ਾਸਨ ਇਹਨਾਂ ਪੀੜਿਤ ਕਿਸਾਨਾਂ ਦੀ ਸੁਣਵਾਈ ਨਹੀਂ ਕਰੇਗਾ ਤਾਂ ਦੋ ਹਫ਼ਤੇ ਬਾਅਦ ਡਿਪਟੀ ਕਮਿਸ਼ਨਰ ਜਲੰਧਰ ਅਤੇ ਐਸਐਸਪੀ ਜਲੰਧਰ ਦਾ ਘਿਰਾਓ ਕੀਤਾ ਜਾਵੇਗਾ। ਆਓ ਦੇਖਦੇ ਹਾਂ ਪੀੜਤ ਕਿਸਾਨਾਂ ਦੀ ਜੋ ਪ੍ਰੈਸ ਨਾਲ ਗੱਲਬਾਤ ਹੋਈ।
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਮੈਂ ਅੱਜ ਤੁਹਾਡੇ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਅਨੁਸ਼ਾਸਨ ਨੂੰ ਇਹ ਪ੍ਰੈਸ 'ਚ ਦੱਸਣਾ ਚਾਹੁੰਦਾ ਵੀ ਕਿਵੇਂ ਪੰਜਾਬ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਹੋ ਰਹੀ। ਗੱਲ ਤਾਂ ਦੂਜੀ ਮੁਲਾਜ਼ਮਾਂ ਦੀ ਕਰ ਲਓ, ਗੱਲ ਕਿਸੇ ਦੀ ਵੀ ਕਰ ਲਓ, ਪਰ ਅੱਜ ਜਿਹੜੀ ਹੈ ਕਿਸਾਨੇ ਨਾਲ ਧੱਕਾਸ਼ਾਹੀ ਹੁੰਦੀ ਹੈ। ਜਿਵੇਂ ਪਹਿਲੀ ਉਦਾਹਰਨ ਹੋਊਗੀ ਵੀ ਇੱਕ ਐਨ ਆਰ ਆਈ ਵਿਦੇਸ਼ ਤੋਂ ਆ ਕੇ ਇੱਥੇ ਦੇ ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਲੱਗੀ ਆ ਕੇ। ਜਿਹੜਾ ਏਰੀਆ ਜਲੰਧਰ, ਜ਼ਿਲ੍ਹਾ ਜਲੰਧਰ ਹੈ ਜੀ, ਆਦਮਪੁਰ ਏਰੀਏ ਦੀ ਹੈ ਤੇ ਦਰਾਵਾਂ ਪਿੰਡ ਦੀ ਇੱਕ ਕਹਾਣੀ ਹੈ। ਜਿਹੜੇ ਤਿੰਨ ਭਰਾ ਨੇ, ਤਿੰਨ ਭਰਾਵਾਂ ਦੀ ਜ਼ਮੀਨ ਹੈ ਤੀਹ ਕਨਾਲ ਚਾਰ ਮਰਲੇ ਜਗ੍ਹਾ। ਜਦੋਂ ਤੀਹ ਕਨਾਲ ਚਾਰ ਮਰਲੇ ਜਗ੍ਹਾ ਤਿੰਨ ਭਰਾਵਾਂ ਦੀ ਜ਼ਮੀਨ ਹੈ, ਇਹ ਇਹਨਾਂ ਦਾ ਮੁਸ਼ਤਰਕਾ ਸਾਂਝਾ ਹੈ ਤੇ ਜਿਹੜੇ ਇਹਨਾਂ ਦੇ ਫਾਦਰ ਨੇ ਉਹ ਤਿੰਨ ਭਰਾ ਨੇ। ਇੱਕ ਜੰਗੀ ਸ਼ਹੀਦ ਉੱਨੀ ਸੌ ਬਾਹਠ 'ਚ ਗੁਰਨਾਮ ਸਿੰਘ ਸ਼ਹੀਦ ਹੋ ਗਿਆ ਸੀ, ਜਿਸ ਸ਼ਹੀਦ ਤੋਂ ਬਾਅਦ ਇਹ ਹਰ ਸਾਲ ਸਾਲਾਨਾ ਉਹਨਾਂ ਦੀ ਬਰਸੀ ਮਨਾਉਂਦੇ ਨੇ। ਤੇ ਦੋ ਭਰਾਵਾਂ ਦੀ ਜਿਹੜੀ ਜ਼ਮੀਨ ਸੀ, ਉਸ ਜ਼ਮੀਨ ਨੂੰ ਇੱਕ ਇੱਕ ਭਰਾ ਦੀ ਜ਼ਮੀਨ ਖਰੀਦ ਕੇ ਤੀਹ ਕਨਾਲ 'ਚੋਂ ਜਿਹੜੀ ਖਰੀਦ ਕੇ ਐਨ ਆਰ ਆਈ ਨੇ ਸਾਰੀ ਤੇ ਉਹ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ, ਜਿੱਥੇ ਦੋ ਹਜ਼ਾਰ ਪੰਦਰਾਂ ਤੋਂ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰ ਰਹੇ ਹੈ, ਕਦੇ ਐਸ ਐਸ ਪੀ ਕੋਲੇ, ਕਦੇ ਡੀ ਸੀ ਕੋਲੇ, ਕਦੇ ਮੰਤਰੀ ਬਲਕਾਰ ਸਿੰਘ ਜੀ ਕੋਲੇ, ਤਾਂ ਸਾਰੇ ਜਿਹੜਾ ਹੈਗੇ ਘੁੰਮਦੇ ਫਿਰਦੇ ਹੋ ਗਏ। ਨੌ ਸਾਲ ਹੋ ਗਏ, ਨੌ ਸਾਲ ਦੇ ਕਿਤੇ ਇਨਸਾਫ ਨਿਆਂ ਦੀ ਮਿਲਿਆ ਨਹੀਂ। ਸਰਕਾਰਾਂ ਚੇਂਜ ਹੋਈਆਂ, ਐਸ ਐਸ ਪੀ ਚੇਂਜ ਹੋਏ, ਡੀ ਐਸ ਪੀ ਬਦਲੇ, ਪਰ ਲੇਕਿਨ ਪੰਤਾਣਾ ਉੱਥੇ ਦਾ ਉੱਥੇ ਖੜਿਆ। ਇਹ ਲੋਕ ਦਰ ਦਰ ਦੀਆਂ ਠੋਕਰਾਂ ਖਾ ਕੇ ਜਦੋਂ ਸਾਡੇ ਕੋਲ ਪਹੁੰਚ ਕੀਤੀ ਹੈ, ਅਸੀਂ ਸਾਰਾ ਕੇਸ ਸਟੱਡੀ ਕੀਤਾ ਵੀ ਕਿਵੇਂ ਕਿਸਾਨਾਂ ਨਾਲ ਇਹ ਜਿਹੜੀ ਧੱਕੇਸ਼ਾਹੀ ਕਿਵੇਂ ਹੋਈ ਤਿੰਨੇ ਭਰਾਵਾਂ ਨਾਲ। ਇਹ ਸਾਰੀ ਸਾਨੂੰ ਸਟੋਰੀ ਦੱਸੀ, ਸਾਰੇ ਇਹਨਾਂ ਕੋਲੇ ਸਬੂਤ ਨੇ, ਮੌਕੇ ਮੌਕੇ ਦੀ ਵੀਡੀਓ ਬਣੀਆਂ।
ਰਿਕਾਰਡਿੰਗਾਂ ਹੋਈਆਂ, ਕੱਲੀ ਕੱਲੀ ਅਫਸਰ ਨੇ ਜਿੱਥੇ ਧੱਕਾਸ਼ਾਹੀ ਕਰੀ ਹੈ, ਉਹ ਕੱਲੀ ਪੁਲਿਸ ਨੇ ਨਹੀਂ ਕਰੀ, ਨਾਲੇ ਤਹਿਸੀਲਦਾਰ ਕਾਨੂੰਗੋ ਪਟਵਾਰੀ ਕਿਵੇਂ ਰਜਿਸਟਰੀ ਕਰ ਦਿੰਦਾ ਜਦੋਂ ਇੱਕੀ ਲੱਖ ਰੁਪਈਆ ਜ਼ਮੀਨ 'ਤੇ ਲੋਨ ਖੜਾ ਹੁੰਦਾ, ਜਿਹਨੂੰ ਵੱਧ ਕੇ ਜਿਹਦਾ ਤੀਹ ਲੱਖ ਰੁਪਈਆ ਹੋ ਗਿਆ। ਤੀਹਾਂ ਚੋਂ ਬੈਂਕ ਨੇ ਇਹਨਾਂ ਨੂੰ ਕਲੇਮ ਕਰਤਾ ਤੇ ਇਹਨਾਂ 'ਤੇ ਕੇਸ ਪਾਇਆ ਤੇ ਇਹਨਾਂ ਨੂੰ ਬੈਂਕ ਨੇ ਬੁਲਾ ਵੀ ਲਿਆ, ਪਰ ਲੇਕਿਨ ਹੁਣ ਅੱਜ ਇਹਨਾਂ ਤੋਂ ਨਾ ਤਾਂ ਜ਼ਮੀਨ ਕੋਲ ਹੈਗੀ, ਫਸਲਵਾੜੀ ਇਹਨਾਂ ਦੀ ਵਾਧਨ ਨੇ, ਜ਼ਮੀਨ ਤਹਿਸੀਲਦਾਰ ਕਾਨੂੰਗੋ ਨੇ ਪੈਸੇ ਲੈ ਕੇ ਦੂਜੇ ਦੇ ਨਾਂ ਕਰਤੀ, ਕਬਜ਼ਾ ਸਾਰੀ ਤੇ ਲੈ ਰਹੇ, ਉਧਰ ਬੈਂਕ ਵਾਲੇ ਤੰਗ ਪਰੇਸ਼ਾਨ ਕਰ ਰਹੇ ਤੇ ਹੋਰ ਦੱਸੋ ਜੀ ਕਿਸਾਨ ਜਾਊਗਾ ਤਾਂ ਜਾਊਗਾ ਕਿੱਥੇ ਜਾਊਗਾ? ਇਹ ਸਾਰਾ ਜਿਹੜਾ ਮਸਲਾ ਤੁਹਾਡੇ ਰਾਹੀਂ ਅੱਜ ਅਸੀਂ ਸਰਕਾਰ ਦੇ ਧਿਆਨ 'ਚ ਲੈਣੇ। ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਮੈਂ ਕਿਸਾਨ ਦਾ ਬੇਟਾ, ਪਰ ਇੱਥੇ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ ਪੰਜਾਬ 'ਚ, ਉਹ ਤੁਹਾਡੇ ਤੁਸੀਂ ਪਤਾ ਹਰ ਦਿਨ ਸੜਕਾਂ 'ਤੇ ਕਿਸਾਨ ਬੈਠੇ ਹੁੰਦੇ, ਜਿਵੇਂ ਮਜ਼ਦੂਰ ਦੀ ਗੱਲ ਕਰ ਲੈਂਦੇ, ਕਿਸੇ ਮੁਲਾਜ਼ਮ ਦੀ ਗੱਲ ਕਰ ਲੈਂਦੇ, ਹਰ ਜਗ੍ਹਾ ਆਪਣੀ ਆਪਣੀ ਡਿਮਾਂਡਾਂ ਮੰਗਾਂ ਨੂੰ ਲੈ ਕੇ, ਆਪਣੀ ਕੰਮਾਂ ਨੂੰ ਲੈ ਕੇ ਲੋਕ ਸੜਕਾਂ 'ਤੇ ਰੁਲਣ ਦਾ ਅੱਜ ਮਜਬੂਰ ਹੋਏ ਨੇ। ਜਿਹੜੀ ਅੱਜ ਸਾਡੇ ਕੋਲ ਇਸ ਉਦਾਹਰਨ ਹੈ, ਇੱਕ ਐਨ ਆਰ ਆਈ ਬੀਬੀ ਹੈ ਜਿਹਨੇ ਤੰਗ ਪਰੇਸ਼ਾਨ ਕਰੇ ਵੇ, ਤੁਹਾਡੇ ਸਾਹਮਣੇ ਇਹ ਸਾਰੀ ਹਕੀਕਤ ਆਪਣੀ ਬਿਆਨ ਆਪ ਖੁਦ ਕਰਨਗੇ।
ਮੇਰਾ ਨਾਮ ਬਲਵੀਰ ਸਿੰਘ ਸਨ of Gurmel Singh, ਪਿੰਡ ਦਰਾਵਾਂ, ਜ਼ਿਲ੍ਹਾ ਜਲੰਧਰ, ਥਾਣਾ ਆਦਮਪੁਰ, ਤਹਿਸੀਲ ਭੋਗਪੁਰ। ਮੇਰੇ ਪਿਤਾ ਜੀ ਤਿੰਨ ਭਰਾ ਸੀ, ਜਿਹਨਾਂ ਵਿੱਚੋਂ ਗੁਰਮੇਲ ਸਿੰਘ, ਬਲਜੀਤ ਸਿੰਘ, ਗੁਰਨਾਮ ਸਿੰਘ। ਗੁਰਨਾਮ ਸਿੰਘ ਇੱਕ ਫੌਜ ਵਿੱਚ ਸਿਪਾਹੀ ਸੀ। ਉਹਨਾਂ ਦੀ ਉੱਨੀ ਸੌ ਬਾਹਠ ਦੇ ਵਿੱਚ ਚੀਨੀ ਜੰਗ ਜੰਗ ਵਿੱਚ ਸ਼ਹੀਦ ਹੋ ਗਏ। ਉਹਨਾਂ ਦੀ ਅਸੀਂ ਸਾਲਾਨਾ ਬਰਸੀ ਮਨਾਉਂਦੇ ਹਾਂ। ਉੱਥੇ ਸ਼ਹੀ ਸ਼ਹੀਦਾਂ ਦੀ ਜਗ੍ਹਾ ਬਣਾਈ ਹੋਈ ਹੈ, ਜ਼ਮੀਨ ਦੇ ਵਿੱਚ ਜਗ੍ਹਾ ਬਣਾਈ ਹੋਈ ਆ। ਉਸ ਤੋਂ ਉਸ ਤੋਂ ਬਾਅਦ ਸਾਡੇ ਪਿਤਾ ਜੀ ਨੇ ਵੀਹ ਸੌ ਬਾਰ੍ਹਾਂ ਦੇ ਵਿੱਚ ਆਪਣੀ ਜ਼ਮੀਨ 'ਤੇ ਤੀਹ ਕਨਾਲ ਚਾਰ ਮਰਲਿਆਂ 'ਤੇ ਲੋਨ ਲਿਆ ਹੋਇਆ ਸੀਗਾ ਔਰਜਲ ਔਰਜਲ ਬੈਂਕ ਅਲਾਵਲਪੁਰ ਤੋਂ। ਉਸ ਤੋਂ ਬਾਅਦ ਉਸ ਤੋਂ ਬਾਅਦ ਸਾਡੇ ਪਿਤਾ ਪਿਤਾ ਜੀ ਬਿਮਾਰ ਰਹਿਣ ਲੱਗ ਪਏ, ਜਿਹਨਾਂ ਨੂੰ ਹਾਰਟ ਹਾਰਟ ਦੇ ਜਿਹੜੇ ਹਾਰਟ ਦੇ ਮਰੀਜ਼ ਸਨ। ਉਸ ਤੋਂ ਬਾਅਦ ਸਾਡੇ ਚਾਚਾ ਜੀ ਬਲਜੀਤ ਸਿੰਘ ਜੀ ਨੇ ਪੰਦਰਾਂ ਵੀਹ ਸੌ ਪੰਦਰਾਂ ਦੇ ਵਿੱਚ ਮੇਰੇ ਸਾਡੇ ਪਿਤਾ ਜੀ ਨੂੰ ਨਸ਼ੇ ਨਸ਼ੇ ਸਾਡਾ ਪਿਤਾ ਜੀ ਨਸ਼ੇ ਪਾਣੀ ਦਾ ਆਦੀ ਸੀ, ਉਹਨਾਂ ਨੂੰ ਨਸ਼ਾ ਪਾਣੀ ਕਰਕੇ ਵੀਹ ਸੌ ਪੰਦਰਾਂ ਵਿੱਚ ਲੋਨ ਜ਼ਮੀਨ ਦੇ ਉੱਪਰ ਲੋਨ ਚੱਲਦੇ ਦੇ ਵਿੱਚ ਜੀ ਤਬਾਦਲਾ ਕਰਾ ਲਿਆ। ਉਸ ਤੋਂ ਬਾਅਦ ਸਾਡੇ ਪਿਤਾ ਜੀ ਦੀ ਪੱਚੀ ਛੇ ਵੀਹ ਸੌ ਉੱਨੀ ਨੂੰ ਮੌਤ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਅਸੀਂ ਵਿਰਾਸਤ ਦਾ ਇੰਤਕਾਲ ਚੜ੍ਹਾਉਣ ਵਾਸਤੇ ਤਹਿਸੀਲਦਾਰ ਭੋਗਪੁਰ ਗਏ। ਉਹ ਜਦ ਅਸੀਂ ਜਾ ਕੇ ਉਹਨੇ ਦੱਸਿਆ ਕਿ ਤੁਹਾਡੀ ਤਾਂ ਜ਼ਮੀਨ ਇੱਧਰੋਂ ਆਹ ਨੰਬਰ ਹੋ ਗਏ ਹਨ। ਉਸ ਤੋਂ ਬਾਅਦ ਜੀ ਅਸੀਂ ਵੀਹ ਸੌ ਬਾਈ ਦੇ ਵਿੱਚ ਤਬਾਦਲੇ ਨੂੰ ਚੈਲੰਜ ਕੀਤਾ। ਜ਼ਮੀਨ ਦੇ ਵਿੱਚ ਜਲੰਧਰ ਕੋਰਟ ਦੇ ਵਿੱਚ ਕੇਸ ਦਰਜ ਹੈ ਜੀ ਰਮਨਦੀਪ ਕੌਰ ਜੱਜ ਦੇ। ਉਹ ਤੋਂ ਬਾਅਦ ਅਸੀਂ ਜ਼ਮੀਨ ਦੇ ਵਿੱਚ ਫਲੈਕਸਾਂ ਲਵਾਈਆਂ, ਕੋ ਜਿਹੜਾ ਵੀ ਕੋਈ ਬੱਚਾ ਬੱਚਾ ਪੜ੍ਹ ਸਕੇ। ਉਸ ਤੋਂ ਬਾਅਦ ਜੀ ਅਸੀਂ ਇਹਨੂੰ ਲਿਮਟ ਨੂੰ ਚੈਲੰਜ ਕੀਤਾ ਜੀ। ਲਿਮਟ ਸਾਡੀ ਬੈਂਕ ਦੇ ਵਿੱਚ ਲੋਨ ਚੱਲ ਰਿਹਾ ਹੈ ਜੀ, ਇੱਕੀ ਲੱਖ ਦੀ ਲਿਮਟ ਬਣੀ ਹੈ। ਲਿਮਟ ਉਹਦੇ ਬਾਅਦ ਵੀ ਬੈਂਕ ਦੇ ਬੈਂਕ ਨੇ ਸਾਨੂੰ ਪਰੇਸ਼ਾਨ ਕੀਤਾ ਹੈ, ਕਹਿੰਦੇ ਹੈ ਕਿ ਤੁਸੀਂ ਇਹਨਾਂ ਦੇ ਵਾਰਸ ਹਨ, ਲਿਮਟ ਤੁਹਾਨੂੰ ਦੇਣੀ ਪੈਣੀ ਹੈ ਜੀ।
ਯਾਨੀ ਉਹ ਜ਼ਮੀਨ ਐਨ ਆਰ I madam ਦਾ ਕਬਜ਼ਾ, ਲੋਨ ਤੁਹਾਡੇ ਤੋਂ ਮੰਗਦਾ
ਨਹੀਂ ਜੀ, ਜ਼ਮੀਨ 'ਤੇ ਕਬਜ਼ਾ ਸਾਡਾ ਸੱਤਰ ਸਾਲ ਤੋਂ ਆ ਜੀ। ਸਾਡੀ ਉਮਰ ਪਚਵੰਜਾ ਸਾਲ ਹੋ ਗਈ, ਉਸ ਤੋਂ ਪਹਿਲਾਂ ਸਾਡਾ ਕਬਜ਼ਾ ਆ ਜੀ।
ਹੂੰ ਜਿਹੜੀ ਉਹਨੂੰ ਵੇਚੀ ਸੀ, ਉਹਦੇ ਦਾ ਉਹ ਕਬਜ਼ਾ ਉਹਦਾ ਹੈਗਾ?
ਸਾਡੀਆਂ ਮੋਟਰਾਂ ਦੇ ਵਿੱਚ। ਹਾਂਜੀ, ਉੱਤੇ ਸਾਡਾ ਕਬਜ਼ਾ ਜੀ, ਸਾਡੇ ਉੱਤੇ ਵੀ ਕਬਜ਼ਾ ਜੀ।
ਨਹੀਂ, ਜਿਹੜੀ ਉਹਨੂੰ ਵੇਚੀ ਸੀ ਉੱਤੇ ਵੀ ਕਬਜ਼ਾ? ਫਿਰ ਤਾਂ ਧੱਕਾ ਤੁਸੀਂ ਕਰ ਰਹੇ ਹੋ, ਉਹ ਥੋੜੀ ਕਰ ਰਹੀ ਹੈ।
ਹਾਂਜੀ ਹਾਂਜੀ।
ਫਿਰ ਤਾਂ ਧੱਕਾ ਤੁਸੀਂ ਕਰ ਰਹੇ ਹੋ।
ਨਹੀਂ ਜੀ, ਜਿਹੜੀ ਜ਼ਮੀਨ ਜ਼ਮੀਨ 'ਤੇ ਸਰ ਜੀ ਸਾਡਾ ਲੋਨ ਆ, ਉਹੋ ਹੀ ਨੰਬਰਾਂ 'ਤੇ ਲੋਨ, ਉਹੋ ਹੀ ਨੰਬਰ ਚੱਕ ਕੇ ਨਹੀਂ ਰਜਿਸਟਰੀ ਕਰਾਤੀ ਜੀ।
ਉਹਨੇ ਦੂਜੇ ਦੀ ਕਰਾਉਣੀ ਚਾਹੀਦੀ ਸੀ।
ਹਾਂ, ਦੂਜੇ ਦੀ ਕਰਾਉਣੀ ਚਾਹੀਦੀ ਜੀ।
ਤੇ ਦੂਜੀ ਤੇ ਉਹਦਾ ਕਬਜ਼ਾ ਹੈਗਾ ਫਿਰ?
ਨਹੀਂ ਜੀ, ਕਬਜ਼ਾ ਸਾਰੀ 'ਤੇ ਸਾਡਾ ਹੀ ਆ ਜੀ।
ਨਹੀਂ, ਫਿਰ ਇਹ ਤਾਂ ਪਟਵਾਰੀ ਦੀ ਗਲਤੀ ਹੈ, ਉਹਦੀ ਐਨ ਆਰ I ਲੇਡੀ ਦੀ ਤਾਂ ਗਲਤੀ ਨਹੀਂ।
ਹਾਂ, ਪਟਵਾਰੀ ਸਭ ਕੁਛ ਪਟਵਾਰੀ। ਹਾਂਜੀ, ਲੇਡੀ ਲੇਡੀ ਦੀ ਗਲਤੀ ਹੈ ਜੀ। ਲੇਡੀ ਨੇ ਜ਼ਮੀਨ ਦਾ ਸਭ ਕੁਛ ਦੱਸਣ ਦੇ ਬਾਵਜੂਦ ਹੁਣ ਰਜਿਸਟਰੀ ਕਰਾਈ ਜੀ, ਸਭ ਕੁਛ ਹੀ ਦੱਸਿਆ ਉਹਨੂੰ।
ਉਹ ਉਹਦਾ ਉਹਨੂੰ ਕੀ ਲਾਲਚ ਸੀ ਉਸ ਜ਼ਮੀਨ ਦਾ ਵੀ ਰਜਿਸਟਰੀ ਕਰਾਵੇ?
ਲਾਲਚ ਜੀ ਉਹਦੇ ਵਿੱਚ ਜੋ ਮੋਟਰਾਂ ਉਹਦੇ ਵਿੱਚ ਸਾਡੇ ਬਾਪ ਦੇ ਨਾਂ ਗੁਰਮੇਲ ਸਿੰਘ ਚੰਨਣ ਸਿੰਘ, ਦੋ ਮੋਟਰਾਂ ਉਹਦੇ ਵਿੱਚ, ਜਗ੍ਹਾ ਸਾਡੀ ਆ ਜੀ, ਸ਼ਹੀਦੀ ਜਗ੍ਹਾ। ਉੱਥੇ ਮੀਟਰ, ਬਿਜਲੀ ਦਾ ਮੀਟਰ ਸਾਡੇ ਲੱਗਾ ਜੀ, ਬਿੱਲ ਲੱਗਾ। ਉਹ ਕਨੈਕਸ਼ਨ ਦੇ ਬਾਵਜੂਦ ਉਹਦੀ ਜ਼ਮੀਨ ਸਾਡੇ ਨਾਲ ਲੱਗਦੀ ਹੈ। ਉਹ ਕਨੈਕਸ਼ਨ ਦੇ ਬਾਵਜੂਦ ਜ਼ਮੀਨ ਖਰੀਦੀ ਤੇ ਇਹ ਕਨੈਕਸ਼ਨ ਵੀ ਮੈਂ ਆਪਣੇ ਨਾਂ ਕਰਾਂ।
ਉਹ ਉਹ ਜ਼ਮੀਨ ਮਹਿੰਗੀ ਆ ਤੇ ਕੁਝ ਮੋਟਰ ਦਾ ਲਾਲਚ ਹੋ ਗਿਆ ਤਾਂ ਕਰਕੇ?
ਨਹੀਂ ਜੀ, ਜ਼ਮੀਨ ਪਤਾ ਨਹੀਂ ਜੀ ਕਿਸ ਹਿਸਾਬ ਨਾਲ ਖਰੀਦੀ, ਕਿਸ ਹਿਸਾਬ ਨਾਲ ਨਹੀਂ। ਕਬਜ਼ਾ ਸਾਡੇ ਕੋਲ ਸੱਤਰ ਸਾਲ ਦਾ ਹੈ ਜੀ।
ਹੂੰ
ਪਤਾ ਨਹੀਂ ਕਿਸ ਲਾਲਚ ਨਾਲ ਖਰੀਦੀ, ਕਿਸ ਲਾਲਚ ਨਾਲ ਨਹੀਂ ਖਰੀਦੀ ਜੀ।
ਉਹਨੇ ਕਿੰਨੇ ਪੈਸੇ ਲਾ ਕੇ ਜ਼ਮੀਨ ਖਰੀਦੀ ਸੀ?
ਜ਼ਮੀਨ ਦਾ ਸਾਨੂੰ ਹੁਣ ਪਤਾ ਹੀ ਨਹੀਂ, ਸਾਡੇ ਤੋਂ ਬਾਹਰਾਂ ਖਰੀਦ ਹੋਈ ਹੈ, ਕਿੰਨੇ ਪੈਸੇ ਲਾਏ ਕਿੰਨੇ ਨਹੀਂ ਲਾਏ ਜੀ।
ਉਹਦੇ ਉੱਤੇ ਆਪਦੀ ਜ਼ਮੀਨ, ਜਿੰਨੀ ਜ਼ਮੀਨ ਖਰੀਦੀ, ਉਹ 'ਤੇ ਕੁਛ ਤਾਂ ਕਬਜ਼ਾ ਹੋਊਗਾ ਕਿ ਨਹੀਂ ਹੈਗਾ?
ਸਾਡਾ ਜੀ
ਉਹਦਾ ਉਹਨਾਂ ਦਾ।
ਉਹਨਾਂ ਦਾ ਐਨ ਆਰ I.
ਉਹਨਾਂ ਦਾ ਕੋਈ ਕਬਜ਼ਾ ਨਹੀਂ, ਕਬਜ਼ਾ ਸਾਡਾ ਹੀ ਆ ਜੀ। ਉਹ ਧੱਕਾਸ਼ਾਹੀ ਸਾਡੇ ਨਾਲ ਪੂਰੀ ਕਰ ਰਹੀ ਆ ਜੀ, ਡੇਢ ਡੇਢ ਸੌ ਗੁੰਡਾ ਲਿਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਆ।
ਉਹਦੇ ਫਿਰ ਜਿਹੜੇ ਪੈਸੇ ਉਹਨੇ ਜ਼ਮੀਨ ਮਤਲਬ ਖਰੀਦ ਲਈ, ਪੈਸੇ ਕਿਹਨੂੰ ਆਏ ਉਹਦੇ?
ਹਾਂਜੀ,
ਜ਼ਮੀਨ ਵੇਚੀ
ਬਲਜੀਤ ਸਿੰਘ ਲੈ ਗਿਆ।
ਬਲਜੀਤ ਸਿੰਘ ਲੈ ਗਿਆ ਜੀ।
ਕਿਹਨੇ ਜੀ?
ਬਲਜੀਤ ਸਿੰਘ ਪੈਸੇ ਲੈ ਕੇ।
ਬਲਜੀਤ ਸਿੰਘ ਕੌਣ ਆ?
ਬਲਜੀਤ ਸਿੰਘ ਸਾਡਾ ਚਾਚਾ ਜੀ ਇੰਗਲੈਂਡ ਦੇ ਵਿੱਚ ਆ, ਐਨ ਆਰ ਆਈ ਆ।
ਅੱਛਾ, ਉਹਨੇ ਆਪਦੇ ਹਿੱਸੇ ਦੀ ਵੇਚੀ।
ਹਾਂ, ਐਨ ਆਰ ਆਈ ਆ ਜੀ ਉਹ ਵੀ।
ਵੇਚਣ ਵਾਲਾ ਵੇਚਣ ਵਾਲਾ ਵੀ ਐਨ ਆਰ I, ਖਰੀਦਣ ਵਾਲਾ।
ਵੇਚਣਾ ਵੀ ਐਨ ਆਰ ਆਈ ਦਾ, ਖਰੀਦਣਾ ਵੀ ਐਨ ਆਰ ਆਈ ਆ ਜੀ, ਦੋਵੇਂ
ਹੂੰ
ਫਿਰ ਤੁਹਾਡੇ
ਪਾਰਟੀਆਂ ਨਾਲ।
ਉਹ ਤਾਂ ਫਿਰ ਤੁਹਾਡੇ
ਚਾਚਾ ਜੀ ਦਾ ਹਿੱਸਾ ਬਣਦਾ ਸੀ ਉਸ ਜ਼ਮੀਨ 'ਚ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਚਾਚਾ ਜੀ ਦਾ ਹਿੱਸਾ ਬਣਦਾ ਸੀ ਉਸ ਜ਼ਮੀਨ 'ਚ?
ਚਾਚਾ ਸਾਡੀ ਜ਼ਮੀਨ ਚਾਰ ਜਗ੍ਹਾ ਆ ਜੀ, ਖਾਤਾ ਸਾਂਝਾ ਤਕਸੀਮ ਨਹੀਂ ਹੋਇਆ। ਚਾਰਾਂ ਜਗ੍ਹਾ ਤੋਂ ਉਹਦਾ ਇਕੱਲਾ ਇਕੱਲਾ ਹਿੱਸਾ ਬਣਦਾ ਸੀ ਜਿੰਨੇ ਜਿੰਨੇ ਆਉਂਦੇ ਆ।
ਹੂੰ
ਉਹ ਇੱਕ ਪਾਸੇ ਜਿੱਥੇ ਸਾਡੇ ਬਾਪ ਦੇ ਕਨੈਕਸ਼ਨ ਆ, ਇੱਕ ਜਗ੍ਹਾ ਤੇ ਇੱਕ ਸਾਈਡ ਤੋਂ ਪਿੰਡ ਦੇ ਲਾਗੇ ਜ਼ਮੀਨ ਵੇਚ ਗਿਆ ਜੀ, ਆਪ ਵੇਚ ਉਹ ਵੇਚ ਗਿਆ।
ਆਪਦੇ ਹਿੱਸੇ ਗਲਤੀ ਨਾਲ।
ਦੂਜੇ ਪਾਸੇ ਜਿਹੜੀ ਜ਼ਮੀਨ ਹੈ ਉੱਥੇ ਉੱਥੇ ਸਾਡੇ ਬਾਪ ਦੇ ਚਾਚੇ ਤਾਇਆਂ ਦਾ ਜ਼ਮੀਨ ਦੇ ਵਿੱਚ ਮੋਟਰ ਦੇ ਵਿੱਚ ਹਿੱਸਾ ਆ, ਉੱਥੇ ਸਾਨੂੰ ਉਹ ਨੰਬਰ ਪਾਤੇ ਜੀ।
ਫਿਰ ਤੁਹਾਡਾ ਚਾਚਾ ਵੀ ਗੜਬੜ ਕਰ ਗਿਆ ਨਾ ਮੇਨ ਤਾਂ।
ਚਾਚਾ ਮੇਨ ਚਾਚਾ ਤਬਾਦਲਾ ਸੀ, ਚਾਚੇ ਚੈਲੰਜ ਕੀਤਾ ਹੈਗਾ ਜੀ, ਉਹ ਗੜਬੜ ਸਾਰੀ ਕਰ ਗਿਆ।
ਉਹ ਕੇਸ ਕਿੱਥੇ ਕਿੱਥੇ ਕਿਹੜੀ ਸਟੇਜ ਤੇ ਆ ਫਿਰ?
ਇੰਗਲੈਂਡ ਦੇ ਵਿੱਚ ਆ ਜੀ
ਨਹੀਂ, ਕੇਸ ਕਿੱਥੇ ਚੱਲ ਰਿਹਾ ਹੁਣ?
ਕੇਸ ਕਿੱਥੇ ਤੱਕ ਚੱਲ?
ਕੇਸ ਸਾਡਾ, ਜਲੰਧਰ ਚੱਲਦਾ ਜੀ।
ਤੇ ਸਟੇ ਤੁਹਾਡੇ ਪੱਕ ਪੱਖ 'ਚ ਹੋਈ ਹੋਈ ਹੈ?
ਸਟੇਟਸ ਕੋ ਹੋਇਆ ਹੈ।
ਹਾਂ, ਸਟੇ ਸਾਡੇ ਪੱਖ 'ਚ ਹੋਇਆ ਜੀ।
ਓਕੇ।
ਪਹਿਲੋਂ ਪਹਿਲੋਂ ਜੀ ਇਹਨਾਂ ਦੇ ਇਹਨੇ ਆਪਣੀ ਰਜਿਸਟਰੀ ਦਿਖਾਲੀ ਕੋਰਟ ਦੇ ਵਿੱਚ, ਇੰਤਕਾਲ ਦਿਖਾ ਲਿਆ, ਉਹ ਜੱਜ ਨੇ ਇਹਨਾਂ ਨੂੰ ਰਿਟਰਨ ਸਟੇ ਦੇ ਦਿੱਤਾ ਜੀ। ਉਹ ਤੋਂ ਬਾਅਦ ਸਾਡੇ ਵਕੀਲ ਸਾਹਿਬ ਨੇ ਕਾਗਜ਼ ਪੱਤਰ ਆਪਣੇ ਲਾਏ, ਰਿਟਰਨ ਸਟੇ ਤੋੜ ਕੇ ਸਟੇਟਸ ਸਟੇ ਜਿਹੜਾ ਲਾਤਾ, ਉਹ ਸਾਡੇ ਹੱਕ 'ਚ ਲੱਗਾ ਜੀ। ਇਹਦੇ ਕੋਰਟ ਨੇ ਸਭ ਕੁਝ ਬਰਖਲਾਫ ਕੀਤਾ ਜੀ ਟੋਟਲੀ।
ਤੇ ਤੁਸੀਂ ਕਹਿੰਦੇ ਹੋ ਠੀਕ ਆ, ਉਹ ਤੁਹਾਡੇ ਚਾਚੇ ਨੇ ਜ਼ਮੀਨ ਵੇਚਤੀ, ਜੇ ਚਾਰਾਂ ਹਿੱਸੇ ਚੋਂ ਲੈਣੀ ਚਾਹੇ ਤਾਂ ਲੈ ਸਕਦੀ ਹੈ, ਤੁਹਾਨੂੰ ਕੋਈ ਇਤਰਾਜ਼ ਨਹੀਂ?
ਹਾਂਜੀ, ਹਾਂ, ਲੈ ਸਕਦੇ ਜੀ, ਲੈ ਸਕਦੇ। ਚਾਰਾਂ ਸੌ ਤਾਂ ਛੱਡਣ ਹੁਣ ਵੀ ਤਿਆਰ ਆ ਜੀ।
ਮੇਰਾ ਨਾਮ ਕੁਲਵੀਰ ਸਿੰਘ, ਪੁੱਤਰ ਸਰਦਾਰ ਗੁਰਮੇਲ ਸਿੰਘ, ਵਾਸੀ ਪਿੰਡ ਦਰਾਵਾਂ, ਜ਼ਿਲ੍ਹਾ ਜਲੰਧਰ।
ਆਦਮਪੁਰ, ਥਾਣਾ ਆਦਮਪੁਰ, ਤਹਿਸੀਲ ਭੋਗਪੁਰ।
ਹੂੰ
ਤੇ ਸਾਡਾ ਜ਼ਮੀਨ ਦਾ ਮਾਮਲਾ ਜੀ ਚੱਲਣ ਡਿਆ, ਬਾਰਾਂ ਸੰਨ ਤੋਂ ਚੱਲਣ ਡਿਆ ਜੀ, ਵੀਹ ਸੌ ਬਾਰਾਂ ਤੋਂ।
ਓਕੇ।
ਵੀਹ ਸੌ ਬਾਰਾਂ ਤੋਂ ਸਾਡੇ ਬਾਪ ਨੇ ਇਸ ਜ਼ਮੀਨ 'ਤੇ ਲੋਨ ਲਿਆ ਸੀ, ਜਿਹਦਾ ਤੀਹ ਕਨਾਲ ਜ਼ਮੀਨ ਦਾ ਇਹ ਮਾਮਲਾ ਜੀ। ਤੀਹ ਦੇ ਵਿੱਚੋਂ ਪੰਦਰਾਂ ਕਨਾਲ ਸਾਡੇ ਬਾਪ ਦੇ ਨਾਂ ਸੀਗੀ ਜੀ, ਪੰਦਰਾਂ ਕਨਾਲ ਬਲਜੀਤ ਸਿੰਘ ਜਿਹੜਾ ਵੇਚ ਕੇ ਗਿਆ ਉਹਦੇ ਨਾਂ ਸੀਗੀ ਜੀ ਜ਼ਮੀਨ।
ਤੁਸੀਂ ਅੱਜ ਦੀ ਡੇਟ ਦੱਸ ਦਿਓ, ਅੱਜ ਦੀ ਡੇਟ 'ਚ ਮਸਲਾ ਕੀ ਆ?
ਉੱਥੋਂ ਸ਼ੁਰੂ ਕਰ
ਸਿਆਸੀ ਲੋਕ ਨੇ, ਪੁਲਿਸ ਤੁਹਾਨੂੰ ਤੰਗ ਕਰਦੀ
ਅੱਜ ਦੀ
ਕੇਸ ਕੇਸ
ਹੈ।
ਡੇਟ 'ਚ ਇਹ ਆ ਜੀ, ਪਹਿਲਾਂ ਸਾਡੇ ਨਾਲ ਆਪਣੇ ਸਾਡੀ ਫਸਲ ਵਗੀ ਆ ਜੀ ਉੱਨੀ ਸੱਤ ਨੂੰ, ਤੇਈ ਨੂੰ ਫਸਲ ਸਾਡੀ ਵਗੀ ਪਹਿਲਾਂ ਬਾਜਰੇ ਦੀ, ਮੁੜ ਕੇ ਵਗੀ ਆ ਜੀ ਛੇ ਨੌ ਨੂੰ ਪੂਰੀ ਗੁੰਡਾਗਰਦੀ ਨਾਲ ਨਾਲ ਨਜਾਇਜ਼ ਅਸਲਾ, ਨਜਾਇਜ਼ ਹਥਿਆਰ। ਫਿਰ ਚੌਦਾਂ ਸਤਾਰਾਂ ਚਾਰ ਨੂੰ ਫਸਲ ਵਗੀ ਹੈ ਜੀ, ਫਿਰ ਤੇਈ ਅੱਠ ਨੂੰ ਜੀ ਫਸਲ ਵਗੀ ਹੈ ਜੀ, ਨਾਲ ਪੁਲਿਸ ਦੀ ਸ਼ਹਿ ਨਾਲ।
ਓਕੇ। ਬੀ ਬੀਜਦੇ ਤੁਸੀਂ, ਉਹ ਵੱਢ ਕੇ ਉਹ ਲੈ ਜਾਂਦੇ ਆ।
ਹਾਂਜੀ, ਬੀਜਦੇ ਅਸੀਂ ਆ ਜੀ।
ਕਿੰਨੇ ਵਾਰੀ ਵੱਢੀ ਫਸਲ ਤੁਹਾਡੀ?
ਚਾਰ ਵਾਰੀ ਸਾਡੀ ਫਸਲ ਵਗੀ ਆ ਜੀ।
ਓਕੇ।
ਸਾਡਾ ਇਸ ਜ਼ਮੀਨ ਦੇ ਉੱਤੇ ਲੋਨ ਚੱਲਣ ਡਿਆ ਜੀ, ਇੱਕੀ ਲੱਖ ਦਾ ਲੋਨ, ਉਹ ਜਿਹੜਾ ਚੱਲ ਕੇ ਇਸ ਵੇਲੇ ਤੀਹ ਤੋਂ ਉੱਪਰ ਚੱਲ ਗਿਆ ਜੀ।
ਹੂੰ
ਬੈਂਕ ਵਾਲੇ ਸਾਨੂੰ ਪਰੇਸ਼ਾਨ ਕਰਨ ਡਏ ਆ, ਉੱਧਰੋਂ ਇਹ ਸਾਡੀ ਫਸਲ ਵਾਹੀ ਜਾਂਦੇ ਆ। ਅਸੀਂ ਲੋਨ ਕਿੱਥੋਂ ਦਈਏ ਅਤੇ ਕੋਰਟਾਂ ਕਚਹਿਰੀਆਂ ਦੇ ਖਰਚੇ ਕਿੱਥੋਂ ਚੱਕੀਏ?
ਉੱਥੇ ਰੇਟ ਕੀ ਆ ਪਰ ਏਕੜ ਅੱਜ ਦੀ ਡੇਟ 'ਚ?
ਅੱਜ ਦੀ ਡੇਟ ਤਾਂ ਜੀ ਵੀਹ ਤੋਂ ਉੱਪਰ ਆ ਜੀ, ਪਰ ਇਹਨਾਂ ਨੇ ਜ਼ਮੀਨ ਜਿੱਥੋਂ ਖਰੀਦੀ ਆ, ਉਹਨੇ ਇਹ ਕਿਹਾ ਸੀ ਇਹਨਾਂ ਨੂੰ ਵੀ ਮੈਂ ਕਬਜ਼ਾ ਨਹੀਂ ਤੁਹਾਨੂੰ ਦਵਾਉਣਾ, ਕਬਜ਼ਾ ਤੁਸੀਂ ਆਪ ਲੈਣਾ ਆ।
ਓਕੇ।
ਇਹਨੇ ਸਸਤੀ ਜ਼ਮੀਨ ਖਰੀਦੀ ਆ ਜੀ।
ਓਕੇ।
ਕਨੈਕਸ਼ਨ ਸਾਡੇ ਬਾਪ ਦੇ ਨਾਲ ਦੋਨੇ ਚੱਲਣ ਡਏ ਜੀ, ਦੋ ਜਿਹੜੇ ਦੋਨਾਂ ਥਾਂ ਤੋਂ ਜ਼ਮੀਨ ਵਿਕੀ ਆ, ਤਾਂ ਉਹਦੇ ਵਿੱਚ ਸਾਡੀ ਜੀ ਜਗ੍ਹਾ ਬਣੀ ਆ ਸ਼ਹੀਦ ਗੁਰਨਾਮ ਸਿੰਘ ਜੀ।
ਕੁੱਲ ਕਿੰਨੀ ਖਰੀਦੀ? ਤਿੰਨ ਏਕੜ ਉਹਨੇ?
ਤੀਹ ਕਨਾਲ ਜੀ।
ਤੀਹ ਕਨਾਲ।
ਹਾਂਜੀ ਹਾਂਜੀ।
ਠੀਕ ਆ, ਚਾਰ ਮਰਲੇ ਜੀ।
ਓਕੇ। ਹੁਣ ਤੁਹਾਨੂੰ ਇਹ ਆ ਕਿ ਜੇ ਜ਼ਮੀਨ ਉਹ ਲੈਣੀ ਚਾਹੇ ਤਾਂ ਜਿਹੜੀ ਸਾਂਝੇ ਵਾਲੀ ਜਿਵੇਂ ਸਹੀ ਬਣਾਈ ਹੋਏਗੀ, ਅੱਧ ਦਾ ਹਿੱਸਾ ਤੁਹਾਡੇ ਚਾਚੇ ਦੇ ਕੋਲ ਹੈਗਾ ਉਵੇਂ ਦਾ,
ਚਾਰਾਂ, ਹਾਂਜੀ ਜੀ, ਚਾਰਾਂ ਹਿੱਸੇ, ਚਾਰ ਹਿੱਸੇ ਸਾਡੇ ਜ਼ਮੀਨ ਦੇ ਆ, ਚਾਰ ਜਗ੍ਹਾ ਜੀ, ਚਾਰਾਂ ਹਿੱਸਿਆਂ ਤੋਂ ਅਸੀਂ ਅੱਜ ਵੀ ਜ਼ਮੀਨ ਛੱਡਦੇ ਹਾਂ ਜੀ।
ਪਰ ਗੁੰਡਾਗਰਦੀ ਨਾ ਕਰੇ। ਪੁਲਿਸ ਵਾਲੇ ਕੌਣ ਨੇ?
ਹਾਂਜੀ।
ਤੁਸੀਂ ਪੁਲਿਸ ਤੇ ਦੋਸ਼ ਲਾਉਣਾ ਕਿ ਪੁਲਿਸ ਦੀ ਵੀ
ਪੁਲਿਸ ਵਾਲੇ ਜੀ, ਆਦਮਪੁਰ ਪੁਲਿਸ, ਬਾਕੀ ਹੋਰ ਉੱਚ ਅਧਿਕਾਰੀਆਂ ਸਾਰਿਆਂ ਕੋਲ ਮਾਮਲਾ ਇਹ ਪਤਾ ਵੀ ਕੀ ਚੱਲਣ ਡਿਆ, ਕੀ ਨਹੀਂ ਚੱਲਣ ਡਿਆ। ਸਾਡੇ ਨਾਲ ਬਿਲਕੁਲ ਜੀ ਧੱਕਾ ਹੋਣ ਡਿਆ, ਸ਼ਰੇਆਮ ਧੱਕਾ ਹੋਣ ਡਿਆ ਜੀ। ਤੇਈ ਅੱਠ ਚੌਵੀ ਨੂੰ ਅਸੀਂ ਬਾਜਰਾ ਵੱਢਣ ਆਏ ਸੀ ਬੰਦੇ, ਅਸੀਂ ਉਹਨਾਂ ਨੂੰ ਰੋਕਣ ਗਏ, ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਕੰਪਲੇਂਟ ਕੀਤੀ, ਪੁਲਿਸ ਨੇ ਸਾਡੇ ਬੰਦਿਆਂ ਨੂੰ ਚੱਕ ਕੇ ਲੈ ਗਈ, ਉਲਟਾ ਇਹਨਾਂ 'ਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ 'ਤੇ ਝੂਠੇ ਪਰਚੇ ਦਰਜ ਕਰਾਏ ਆ ਜੀ। ਇਹਨੇ ਸਾਡੇ ਨਾਲ ਹੋਣ ਡਿਆ ਧੱਕਾ ਜੀ।
ਪਰਚਾ ਦਰਜ।
ਤੇ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਵਾਇਆ ਜਾਵੇ। ਜੋ ਕੇਸ ਜੀ, ਕੇਸ ਹਾਂਜੀ, ਕੇਸ ਜੀ ਸਟੇਟਸ ਕੋ ਹੋਇਆ ਆ।
ਤੇ ਨਾਲੇ ਕੇਸ ਚੱਲਦਾ, ਤੁਸੀਂ ਕਹਿੰਦੇ ਕੋਰਟ ਦੇ ਵਿੱਚ, ਫਿਰ ਕੇਸ ਤੇ ਆਪ ਕੋਰਟ ਤੇ ਭਰੋਸਾ ਨਹੀਂ ਤੁਹਾਨੂੰ?
ਜੱਜ ਸਾਹਿਬ ਨੇ ਕਿਹਾ ਵੀ ਜਿਹਦਾ ਕਬਜ਼ਾ ਆ, ਜਿੱਦਾਂ ਜ਼ਮੀਨ ਪਹਿਲਾਂ ਉੱਦਾਂ ਹੀ ਰਹੂਗੀ। ਸਾਡਾ ਕਬਜ਼ਾ ਜੀ ਮੁੱਢ ਦੇ ਉੱਤੋਂ, ਸਾਡੇ ਹੱਕ 'ਚ ਹੀ ਕੇਸ ਹੋਇਆ ਆ। ਪੁਲਿਸ ਵਾਲੇ ਉਲਟਾ ਕਹਿੰਦੇ ਵੀ ਤੁਹਾਡੇ ਕੋਲ ਹੈ ਕੀ ਆ, ਵੀ ਤੁਹਾਡਾ ਕੋਈ ਮਤਲਬ ਨਹੀਂ, ਤੁਸੀਂ ਗਲਤ ਆ।
ਜਿਵੇਂ ਜ਼ਮੀਨ 'ਚੋਂ ਫਸਲ ਵੱਢ ਕੇ ਲੈ ਗਏ, ਚੋਰੀ ਦਾ ਕੇਸ ਬਣਦਾ, ਪੁਲਿਸ ਨੇ ਕੋਈ ਰਪਟ ਦਰਜ ਨਹੀਂ ਕੀਤੀ?
ਹਾਂਜੀ, ਵੱਢ ਕੇ ਜੀ ਵਾਹ ਕੇ ਜਾਂਦੇ ਜੀ, ਕੋਈ ਨਹੀਂ। ਸਾਡੀਆਂ ਲਿਖਤੀ ਰੂਪ 'ਚ ਵੀ ਦਰਖਾਸਤਾਂ ਗਈਆਂ, ਉੱਦਾਂ ਇੱਕ ਸੌ ਬਾਰਾਂ ਅਤੇ ਸੌ ਨੰਬਰ 'ਤੇ ਕਾਲ ਵੀ ਕੀਤੀ।
ਦਰਖਾਸਤਾਂ ਗਈਆਂ।
ਸਾਡੀ ਅੱਜ ਤੱਕ ਕਿਸੇ ਅਫਸਰ ਨੇ, ਉੱਚ ਅਧਿਕਾਰੀ ਨੇ, ਨਾ ਪੁਲਿਸ ਨੇ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਨਹੀਂ, ਪਰ ਜਦੋਂ ਅਦਾਲਤ ਨੇ ਸਟੇਟਸ ਕੋ ਦੇਤਾ, ਅਦਾਲਤ 'ਚ ਕੇਸ ਚੱਲਦਾ ਹੈ, ਤੁਹਾਨੂੰ ਅਦਾਲਤ ਤੇ ਭਰੋਸਾ ਹੋਵੇਗਾ ਕਿ
ਹਾਂਜੀ। ਨਹੀਂ,
ਪੁਲਿਸ ਤੰਗ ਕਰਦੀ ਹੈ ਜੀ
ਅਦਾਲਤ
ਪੁਲਿਸ ਜੀ, ਪੁਲਿਸ ਦਾ ਹੁਣ ਤੇਈ ਅੱਠ
ਫਿਰ ਵੀ ਤੰਗ ਕਰਦੇ ਆ ਸਟੇ ਜਿਹੜਾ?
ਬਹੁਤ ਜ਼ਿਆਦਾ ਜੀ।
ਤੇਈ ਅੱਠ ਚੌਵੀ ਨੂੰ ਜੀ ਮੌਜੂਦਾ ਪੁਲਿਸ ਕੋਲ ਖੜ੍ਹੀ ਸੀਗੀ, ਕੋਲ ਖੜ੍ਹੇ ਹੋ ਕੇ ਉੱਧਰ ਇੱਕ ਪਾਸੇ ਜ਼ਮੀਨ ਵਗਣ ਡਈ ਆ, ਉੱਧਰ ਪੁਲਿਸ ਖੜ੍ਹੀ ਆ ਤਾਂ ਉਲਟ ਸਾਡੇ ਬੰਦਿਆਂ ਨੂੰ ਚੱਕ ਕੇ ਲੈ ਗਏ। ਅਸੀਂ ਕੰਪਲੇਟਡ, ਸਾਡੇ ਬੰਦਿਆਂ ਨੂੰ ਲੈ ਗਏ ਜੀ, ਸਾਤੋਂ ਵੀਡੀਓ ਮੌਕੇ ਦੀਆਂ।
ਤੇ ਜੇ ਸਟੇ ਸਟੇ ਦੇ ਬਾਵਜੂਦ ਕੋਈ ਕਬਜ਼ਾ ਕਰੇ ਜਾਂ ਫਸਲ ਵੱਢੇ, ਇੱਕ ਕੰਟੈਂਪਟ ਪੈਂਦੀ ਹੈ ਕੋਰਟ ਖਿਲਾਫ, ਮਾਨਹਾਨੀ ਦਾ ਕੇਸ ਪੈਂਦਾ ਕੋਰਟ ਦੀ ਮਾਨਹਾਨੀ ਦਾ, ਉਹ ਵੀ ਤੁਸੀਂ ਪਾਇਆ ਫਿਰ?
ਹਾਂਜੀ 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 ਉਹ ਵਕੀਲ ਸਾਹਿਬ ਕਹਿੰਦੇ ਕੋਈ ਨਹੀਂ, ਛੁੱਟੀਆਂ ਛਾਟੀਆਂ ਬੱਚਿਆਂ ਦੀਆਂ ਪਾਵਾਂਗੇ, ਇੱਦਾਂ ਤੁਹਾਨੂੰ ਲੰਮ ਲੇਟ ਹੋ ਜਾਂਦੀ ਹੈ ਜੀ।
ਕੇਸ ਪਾਉਂਗੇ, ਠੀਕ ਹੈ।
ਤਾਂ ਸਾਡੇ ਨਾਲ ਧੱਕਾ ਹੋਣ ਡਿਆ ਜੀ ਸਰਾਸਰ, ਸਾਨੂੰ ਇਨਸਾਫ ਦਵਾਇਆ ਜਾਵੇ।
ਅਸੀਂ
ਜੇ ਕੋਈ ਸਾਡੇ ਨਾਲ ਨਹੀਂ ਇਨਸਾਫ ਹੁੰਦਾ, ਉੱਧਰੋਂ ਸਾਨੂੰ ਬੈਂਕ ਤੰਗ ਕਰਦੀ ਆ, ਉੱਧਰੋਂ ਕੋਰਟ ਕਚਹਿਰੀਆਂ 'ਚ ਮਾਮਲੇ ਚੱਲਣ ਡੇ, ਉੱਧਰੋਂ ਪੁਲਿਸ ਤੰਗ ਕਰਦੀ ਆ। ਅਸੀਂ ਕੀ ਕਰਾਂਗੇ? ਖੁਦਕੁਸ਼ੀ ਕਰਾਂਗੇ, ਹੋਰ ਅਸੀਂ ਕਰਾਂਗੇ ਇਹ ਤੋਂ ਇਲਾਵਾ ਜੀ?
ਚਲੋ ਖੁਦਕੁਸ਼ੀ ਤਾਂ ਕਾਹਨੂੰ ਕਰਨੀ ਆ, ਤੁਸੀਂ ਲੜਾਈ ਲੜੋ। ਹਾਂ, ਤੁਸੀਂ ਬੋਲਣਾ ਕੋਈ?
ਨਹੀਂ, ਲੜਾਈ ਲੜਾਉਣ ਡੇ।
ਤੁਸੀਂ ਸਾਰੀ ਜਿਹੜੀ ਖੁਦ ਧੱਕੇਸ਼ਾਹੀ ਦੀ ਕਹਾਣੀ ਇਹ ਸੁਣੀ ਹੈ, ਇਹ ਇਕੱਲੇ ਜਲੰਧਰ 'ਚ ਨਹੀਂ ਹੈ, ਪੂਰੇ ਪੰਜਾਬ 'ਚ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੈ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਉਦਾਹਰਨਾਂ, ਅਨੇਕਾਂ ਉਦਾਹਰਨਾਂ ਸਾਡੇ ਕੋਲ ਹੈਗੀਆਂ। ਅਤੇ ਦੇਖੋ, ਸਟੇਟਸ ਕੋ ਨੂੰ ਵੀ, ਇੱਕ ਕੋਰਟ ਦੇ ਆਰਡਰਾਂ ਨੂੰ ਵੀ ਪੁਲਿਸ ਨਹੀਂ ਮੰਨਦੀ। ਅੱਛਾ, ਜਦੋਂ ਜੰਗੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਰੁਲਣਾ ਪੈਂਦਾ, ਕੋਈ ਉਹਨਾਂ ਦੀ ਪੁੱਛ ਪ੍ਰਤੀਤ ਕਿਸੇ ਪਾਸੇ ਹੁੰਦੀ ਨਹੀਂ, ਇੱਕ ਆਮ ਪਰਿਵਾਰ ਦੀ, ਆਮ ਲੋਕਾਂ ਦੀ, ਆਮ ਬੰਦਿਆਂ ਦੀ ਕੀ ਕਹਾਣੀ ਹੋਊਗੀ ਜਦੋਂ ਜੰਗੀ ਸ਼ਹੀਦਾਂ ਦਾ ਸਰਕਾਰਾਂ ਕਹਿੰਦੀਆਂ ਜੀ ਅਸੀਂ ਸਨਮਾਨਿਤ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ, ਹਰ ਛੱਬੀ ਜਨਵਰੀ ਪੰਦਰਾਂ ਅਗਸਤ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਛੱਬੀ ਜਨਵਰੀ ਪੰਦਰਾਂ ਅਗਸਤ ਨੂੰ ਉਹਨਾਂ ਨੂੰ ਮੈਸੇਜ ਸੁਨੇਹੇ ਭੇਜ ਕੇ ਜਿਹੜਾ ਸਨਮਾਨਿਤ ਕੀਤਾ ਜਾਂਦਾ ਸੀ ਜੰਗੀ ਸ਼ਹੀਦ ਪਰਿਵਾਰਾਂ ਨੂੰ, ਪਰ ਲੇਕਿਨ ਇਹਨਾਂ ਨਾਲ ਜੋ ਨੌ ਸਾਲ ਤੋਂ ਬੀਤ ਰਹੀ ਹੈ, ਇਹਨਾਂ ਦਾ ਸਨਮਾਨ ਤਾਂ ਕੀ ਹੋਣਾ ਦਾ, ਇਹਨਾਂ ਤੋਂ ਜਿਹੜਾ ਖੱਜਲ ਖੁਆਰ ਹੋ ਰਹੇ ਤੇ ਝੂਠੇ ਪਰਚੇ ਦਰਜ ਕਰ ਰਹੀ ਹੈ ਉਸ ਪੁਲਿਸ ਨੇ। ਇਹ ਹੈਗਾ ਵੀ ਉਸ ਸਮੇਂ ਦੇਖੋ ਇੱਕ ਸ਼ਹੀਦ ਦੀ ਬਰਸੀ ਮਨਾ ਰਹੇ, ਬਰਸੀ ਵਾਲੇ ਦਿਨ ਅਖੰਡ ਪਾਠ ਆਰੰਭ ਹੋਇਆ ਵਾ, ਉਸ ਦਿਨ ਉੱਥੋਂ ਕੈਮਰੇ ਤਾਰ ਲੈਣੇ ਪੁਲਿਸ ਨੇ, ਇਹ ਇਹਨਾਂ ਦੇ ਗੁੰਡਾਗਰਦੀ ਕਰਕੇ ਰੇਡ ਕਰਨੀ, ਕਿੰਨੀ ਕੁ ਤੁਹਾਡੇ ਸਾਹਮਣੇ ਇਹ ਕਿੰਨਾ ਕੁ ਨਿਆਂ ਇਨਸਾਫ ਦੀ ਗੱਲ ਹੈ। ਇਹ ਪੰਜਾਬ 'ਚ ਜੋ ਗੁੰਡਾਗਰਦੀ ਦਾ ਰਾਜ ਹੋ ਰਿਹਾ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ, ਜਿਹੜੇ ਲੋਕਾਂ ਨੂੰ ਤੁਸੀਂ ਐਲਾਨ ਕਰਦੇ ਸੀ ਸਟੇਜਾਂ 'ਤੇ ਖੜ੍ਹ ਖੜ੍ਹ ਕੇ, ਇਹ ਲੋਕ ਹੁਣ ਰੁਲਦੇ ਫਿਰਦੇ। ਕਿਸੇ ਪ੍ਰੈਸ ਤੋਂ ਇਲਾਵਾ ਸਾਡੇ ਕੋਲ ਹੋਰ ਕਿਤੇ ਕੋਈ ਸਾਡੀ ਸੁਣਾਈ ਨਹੀਂ ਹੁੰਦੀ, ਅਸੀਂ ਪ੍ਰੈਸ ਰਾਹੀਂ ਹਾਂ।
ਇਹ ਦੱਸੋ, ਭਗਵੰਤ ਮਾਨ ਨੇ ਤਾਂ ਜਲੰਧਰ ਡੇਰੇ ਲਾ ਲਏ ਵੀ ਲੋਕਾਂ ਦੇ ਦੁੱਖ ਸੁੱਖ ਸੁਣਾਂਗਾ, ਤੁਹਾਡੀ ਪਹੁੰਚ ਹੋਈ ਨਹੀਂ ਸੀ ਐਮ ਤੱਕ?
ਅਸੀਂ ਹੋਈ ਹੈ ਜੀ, ਚਿੱਠੀਆਂ ਸਾਰੀਆਂ ਸਾਰੀਆਂ ਈਮੇਲ ਵੀ ਕੀਤੀਆਂ, ਸਾਡੀ ਕੋਈ ਸੁਣਵਾਈ ਕੋਈ ਹੋਈ ਨਹੀਂ, ਬਿਲਕੁਲ ਹੀ ਨਹੀਂ ਹੋਈ।
ਨਹੀਂ, ਨਾਲੇ ਕਹਿੰਦੇ ਤੁਸੀਂ ਪਹੁੰਚੇ, ਪਹੁੰਚ ਕੀਤੀ ਸੀ ਐਮ ਤੱਕ?
ਈ ਈਮੇਲ ਰਾਹੀਂ ਕੀਤੇ ਤੇ ਚਿੱਠੀਆਂ ਪਾਈਆਂ ਜੀ, ਉਹ
ਨਹੀਂ ਜੀ, ਅਸੀਂ ਉੱਦਾਂ ਨਹੀਂ ਪਹੁੰਚ ਕੀਤੀ।
ਨਹੀਂ, ਤੁਹਾਨੂੰ ਪਤਾ ਵੀ ਉੱਥੇ ਕੋਠੀ ਲਈ ਹੈ ਭਗਵੰਤ ਮਾਨ ਨੇ?
ਉੱਦਾਂ ਨਹੀਂ, ਨਹੀਂ ਉੱਦਾਂ ਨਹੀਂ ਪਹੁੰਚ ਕੀਤੀ ਜੀ।
ਕੋਠੀ ਜੇ ਅਗਲੇ ਪਹਿਲਾਂ ਤਾਂ ਕਿਲੋਮੀਟਰ ਤੋਂ ਵਾਪਸ ਕਰ ਦਿੰਦੇ ਤਾਂ ਕਿੱਦਾਂ ਮਿਲੀ ਅਸੀਂ ਸੀ ਐਮ ਸਾਹਿਬ ਨੂੰ ਜੀ?
ਅੱਛਾ।
ਪੁਲਿਸ ਖੜੀ ਹੁੰਦੀ, ਫੋਰਸ ਖੜੀ ਹੁੰਦੀ ਜਦੋਂ।
ਅਗਲੇ ਕਹਿੰਦੇ ਤੁਸੀਂ ਕੌਣ ਹੈ, ਕਿਹੜੇ ਬੰਦੇ, ਕਿ ਕਿੱਦਾਂ ਤੁਸੀਂ ਜਾ ਰਹੇ ਆ ਜੀ? ਨਹੀਂ ਕੋਈ ਪਹੁੰਚਣ ਦਿੰਦਾ।
ਅੱਛਾ, ਅਸੀਂ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ, ਜੇ ਤਾਂ ਇਹ ਪਰਿਵਾਰ ਨੂੰ ਉੱਥੇ ਦਾ ਐਸ ਐਸ ਪੀ ਡੀ ਸੀ ਇਨਸਾਫ ਤੇ ਨਿਆਂ ਦਵਾਵੇ, ਜੇਕਰ ਨਹੀਂ ਨਿਆਂ ਇਨਸਾਫ ਮਿਲਦਾ ਤਾਂ ਅਸੀਂ ਜਿਹੜਾ ਹੈ ਪੰਦਰਾਂ ਵੀਹ ਦਿਨ ਤੋਂ ਬਾਅਦ ਇਹੀ ਆਪਣੇ ਤਿੰਨੇ ਭਰਾ ਆਪਣੇ ਬੱਚਿਆਂ ਨੂੰ, ਬੇਟਿਆਂ ਨੂੰ ਲੈ ਕੇ ਐਸ ਐਸ ਪੀ ਜਲੰਧਰ ਤੇ ਡੀ ਸੀ ਦਫ਼ਤਰ ਦੇ ਮੂਹਰੇ ਇਹ ਅਣਮਿੱਥੇ ਸਮੇਂ ਲਈ ਬੈਠਣ ਲਈ ਜਿਹੜੇ ਮਜਬੂਰ ਹੋ ਜਾਣਗੇ, ਤਾਂ ਕਿ ਧਰਨਾ ਪ੍ਰਦਰਸ਼ਨ ਕਰਕੇ ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਦਵਾਇਆ ਜਾਊਗਾ। ਤੇ ਸਾਡੀ ਜਥੇਬੰਦੀ ਅੱਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਵੱਲੋਂ ਤੇ ਐਸ ਸੀ ਬੀ ਸੀ ਮਹਾਂਪੰਚਾਇਤ ਵੱਲੋਂ ਅਸੀਂ ਸਾਰੇ ਜਿਹੜੇ ਇਹਨਾਂ ਦਾ ਸਮਰਥਨ ਦੇਣਗੇ, ਤੇ ਜਦੋਂ ਤੱਕ ਇਹਨਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ ਅਸੀਂ ਜਿਹੜੀ ਜੰਗੀ ਪੱਧਰ ਤੇ ਲੜਾਈ ਕਰਾਂਗੇ।
ਇੱਕ ਮਿੰਟ ਮਾੜਾ। ਸਾਨੂੰ ਡੀ ਐਸ ਪੀ ਸਾਹਿਬ ਨੇ ਜਲੰਧਰ ਨੂੰ ਬੁਲਾਇਆ ਸੀਗਾ ਜੀ। ਅਸੀਂ ਜਦੋਂ ਆਪਣੀ ਸਾਰੀ ਗੱਲਬਾਤ ਅਸੀਂ, ਉਹ ਕਹਿੰਦੇ ਵੀ ਤੁਹਾਡਾ ਤੁਹਾਡਾ ਕੁਛ ਵੀ ਨਹੀਂ, ਸਾਰਾ ਬੀਬੀ ਦਾ ਹੀ ਆ ਜੋ ਹੱਕ ਹੈਗਾ, ਬੀਬੀ ਦੇ ਹੱਕ ਦੇ ਵਿੱਚ ਹੀ ਆ ਜੋ ਵੀ ਸਟੇ ਲਾ ਦਿੰਦੇ।
ਠੀਕ।
ਲੇਕਿਨ ਸਟੇ ਸਾਡੇ ਹੱਕ ਦੇ ਵਿੱਚ ਆ, ਉਹ ਜਾਣੀ ਕਿ ਉਲਟਾ ਉੱਧਰ ਕਰਦੇ ਆ ਜੀ ਵੀ ਉਹਦੇ ਹੱਕ ਦੇ ਵਿੱਚ ਸਭ ਕੁਛ ਹੀ ਆ।
ਫਸਲ ਉਹ ਵਾਹ ਕੇ ਜਾਂਦੇ ਆ ਜੀ, ਸਾਨੂੰ ਡੀਐਸਪੀ ਕਹਿਣ ਲੱਗੇ ਤੁਸੀਂ ਪ- ਪੰਦਰਾਂ ਕਨਾਲ ਫਸਲ ਵਾਹੀ ਬਾਜਰੇ ਦੀ। ਦੇਖੋ ਇੰਨਾ ਨੇਰਗਰਦੀ ਆ ਜੀ, ਇੰਨੀ ਨੇਰਗਰਦੀ ਆ, ਅੱਖਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਸਭ ਕੁਝ ਹੋ ਕੇ ਫਿਰ ਵੀ ਉਲਟਾ ਸਾਡੇ ਤੇ ਦੋਸ਼ ਲਾਇਆ ਜਾ ਰਿਹਾ। ਅਸੀਂ ਕੀ ਕਰ ਸਕਦੇ ਹਾਂ ਜੀ?
ਇਸ ਟਾਈਮ ਦੇ ਵਿੱਚ ਬੀਬੀ ਦੀ ਪੁਲਿਸ ਆ ਜੀ।
ਠੀਕ ਹੈ।
ਹਾਂਜੀ, ਉਹਦੇ ਕਹਿਣੇ 'ਤੇ ਸਭ ਕੁਛ ਚੱਲਦਾ ਜੀ। ਹਾਂਜੀ ਹਾਂਜੀ।
ਓਕੇ, ਠੀਕ ਹੈ।
ਧੰਨਵਾਦ।